ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਸੁਖਜਿੰਦਰ ਸਿੰਘ ਰੰਧਾਵਾ ਨੇ ਕਰਾਇਆ। ਕੀ ਨਰਾਇਣ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਦਾ ਕਰੀਬੀ ਹੈ? ਅਕਾਲੀ ਆਗੂਆਂ ਨੇ ਵੱਡੇ ਇਲਜ਼ਾਮ ਸੁਖਜਿੰਦਰ ਸਿੰਘ ਰੰਧਾਵਾ ਤੇ ਲਾਏ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਕਰੀਬੀ ਹੈ ਨਰਾਇਣ ਸਿੰਘ। ਇਨਕੁਆਇਰੀ ਦੀਆਂ ਗੱਲਾਂ ਕੀਤੀਆਂ ਗਈਆਂ ਨੇ। ਆਖਰਕਾਰ ਮਾਜਰਾ ਕੀ ਹੈ? ਕੀ ਵਾਕਈ ਸੁਖਜਿੰਦਰ ਸਿੰਘ ਰੰਧਾਵਾ ਦਾ ਕੋਈ ਇਸ ਕੇਸ ਦੇ ਵਿੱਚ ਹੱਥ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਅਕਾਲੀ ਦਲ ਦੇ ਕਈ ਲੀਡਰਾਂ ਨੇ ਸਿੱਧਮ ਸਿੱਧਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਘੇਰੇ ਚ ਲਿਆ। ਸਭ ਤੋਂ ਪਹਿਲਾਂ ਮੋਰਚੇ ਤੇ ਆਏ ਵਿਕਰਮ ਸਿੰਘ ਮਜੀਠੀਆ, ਰੋਜੀ ਬਰਕੰਦੀ ਤੇ ਡਾਕਟਰ ਦਲਜੀਤ ਸਿੰਘ ਚੀਮਾ। ਇਹ ਤਿੰਨ ਮੁੱਖ ਆਗੂ ਜਿਹੜੇ ਆਏ ਆ, ਬਾਕੀ ਹੋਰ ਵੀ ਆ। ਇਹਨਾਂ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵੇ ਦਾ ਕਰੀਬੀ ਹੈ ਨਰੈਣ ਸਿੰਘ ਚੌਰਾ। ਕਿ ਉਹ ਤੁਹਾਨੂੰ ਦੱਸ ਦਈਏ ਕਿ ਜੋ ਨਰੈਣ ਸਿੰਘ ਚੌਰਾ ਹੈ, ਉਹ ਡੇਰਾ ਬਾਬਾ ਨਾਨਕ ਦਾ ਜਿਹੜਾ ਕਰੀਬੀ ਪਿੰਡ ਹੈ ਜਾਂ ਉਸ ਇਲਾਕੇ ਦਾ ਪਿੰਡ ਹੈ, ਚੌਰਾ ਪਿੰਡ ਦਾ ਰਹਿਣ ਵਾਲਾ ਹੈ ਤੇ ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਇਲਾਕਾ ਹੈ, ਤਾਂ ਇਸ ਕਰਕੇ ਕਿਹਾ ਗਿਆ। ਬਿਕਰਮ ਮਜੀਠੀਆ ਨੇ ਜਿਹੜੇ ਇਲਜ਼ਾਮ ਤਰਾਸ਼ੀ ਕੀਤੀ ਉਹਦੇ ਬਾਰੇ ਦੱਸਦੇ ਹਾਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਜਿਸ ਤਰ੍ਹਾਂ ਨਾਲ ਸੁਖਬੀਰ ਬਾਦਲ ਤੇ ਹਮਲਾ ਕੀਤਾ ਗਿਆ, ਉਹ ਗਿਣੀ ਮਿੱਥੀ ਸਾਜ਼ਿਸ਼ ਹੈ। ਉਹਨਾਂ ਦੱਸਿਆ ਕਿ ਬਿਲਕੁਲ ਸਾਹਮਣੇ ਖਲੋ ਕੇ ਨੌ ਐਮ ਐਮ ਦੀ ਪਿਸਟਲ ਨਾਲ ਸੁਖਬੀਰ ਬਾਦਲ ਤੇ ਫਾਇਰ ਕੀਤਾ ਗਿਆ। ਨੌ ਐਮ ਐਮ ਦੀ ਖਤਰਨਾਕ ਪਿਸਟਲ ਹੁੰਦੀ ਹੈ। ਮਜੀਠੀਆ ਨੇ ਕਿਹਾ ਕਿ ਗੁਰੂ ਸਾਹਿਬ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ, ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਓਨਾ ਘੱਟ ਹੈ। ਉਹਨਾਂ ਕਿਹਾ ਕਿ ਗੋਲੀ ਕਿੱਥੇ ਚਲਾਈ ਗਈ ਹੈ? ਸ਼੍ਰੀ ਦਰਬਾਰ ਸਾਹਿਬ ਤੇ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ ਚ ਆਉਂਦੀ ਹੈ। ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਹੁੰਦੇ ਨੇ। ਉਹ ਬੰਦਾ ਕੌਣ ਹੈ? ਕਹਿ ਰਿਹਾ ਉਹ ਖਾਲਿਸਤਾਨੀ ਹੈ। ਮੈਂ ਉਸ ਨੂੰ ਖਾਲਿਸਤਾਨੀ ਨਹੀਂ, I S I the agent ਅਤੇ ਸੁੱਖੀ ਰੰਧਾਵੇ, ਸੁਖਜਿੰਦਰ ਸਿੰਘ ਰੰਧਾਵੇ ਦਾ ਨੇੜਲਾ, ਕਾਂਗਰਸ ਪਾਰਟੀ ਨਾਲ ਉਸ ਦਾ ਸਬੰਧ ਹੈ। ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਸਕਦਾ। ਉਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਮੁੱਖ ਮੰਤਰੀ ਤੋਂ ਆਸ ਕੋਈ ਨਹੀਂ, ਮੁੱਖ ਮੰਤਰੀ ਦਾ ਸ਼ਰਾਬੀ ਕਬਾਬੀ, ਉਹਨੂੰ ਕੀ ਪਤਾ। ਉਹਨਾਂ ਕਿਹਾ ਕਿ ਡੀਜੀਪੀ ਸਾਹਿਬ, ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ। ਸ਼੍ਰੀ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਹੋਣ ਲੱਗੇ ਨੇ ਉੱਨੀ ਸੌ ਚੁਰਾਸੀ ਦਾ, ਫਿਰ ਫਿਕਰ ਕੀ ਰਹਿ ਗਿਆ। ਉਹਨਾਂ ਕਿਹਾ ਕਿ ਮੈਂ ਧੰਨਵਾਦੀ ਹਾਂ ਉਸ ਸਿਕਿਉਰਿਟੀ ਅਫਸਰ ਜਸਵੀਰ ਸਿੰਘ ਦਾ, ਜਿਸ ਨੇ ਮੌਕੇ ਤੇ ਹਿੰਮਤ ਦਿਖਾਈ, ਜਜ਼ਬਾ ਦਿਖਾਇਆ, ਗੁਰੂ ਨੇ ਉੱਥੇ ਕਿਰਪਾ ਕੀਤੀ, ਨਹੀਂ ਤਾਂ ਵਾਰ ਤਾਂ ਸਿੱਧਾ ਵੱਜਣਾ ਸੀ। ਮਜੀਠੀਆ ਹੋਰ ਕੀ ਕਹਿੰਦੇ ਆਪਾਂ ਉਹ ਵੀ ਸੁਣਦੇ ਹਾਂ।
ਮੈਂ ਉਹਨੂੰ ਖਾਲਿਸਤਾਨੀ ਨਹੀਂ, ਆਈਐਸਆਈ ਦਾ ਏਜੰਟ ਔਰ ਸੁੱਖੀ ਰੰਧਾਵੇ ਦਾ ਨਿਕਟਵਰਤੀ, ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ। ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ, ਜਿਹੜਾ ਨਰਿੰਦਰ ਸਿੰਘ ਚੌੜਾ, ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਣ ਸਿੰਘ ਚੌੜੇ ਦਾ, ਉਹ ਚੌਵੀ ਘੰਟੇ ਆ ਫੋਟੋਆਂ ਨੇ ਜੀ ਸੁੱਖੀ ਰੰਧਾਵੇ ਨਾਲ। ਸੁੱਖੀ ਆਪ ਇੱਕ ਫੋਟੋ ਆ, ਆ ਚੰਨੀ ਨਾਲ ਫੋਟੋ, ਆ ਫੇਰ ਚੰਨੀ ਨਾਲ ਤੇ ਸੁਖੀ ਦੇ ਭਰਾ ਨਾਲ ਫੋਟੋ, ਆ ਚੌਥੀ ਫੋਟੋ ਸੁਖੀ ਰੰਧਾਵੇ ਨਾਲ ਆ ਖਲੋਤਾ। ਇਹ ਮਤਲਬ ਕਿ ਸੁਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ। ਸੁਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੌੜੇ ਦਾ ਆ ਮੈਂ ਸਾਂਝਾ ਕਰ ਰਿਹਾ। ਇਹਦੇ ਨਾਲ ਇਹ ਚੌਵੀ ਘੰਟੇ ਰਹਿਣ ਵਾਲੇ ਲੋਕ, ਇਹਨਾਂ ਦੀ ਮਾਨਸਿਕਤਾ ਕੀ ਹੈ? ਸ੍ਰੀ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ, ਮਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ, ਸੁਖੀ ਰੰਧਾਵੇ ਦੀ, ਔਰ ਇਸ ਸ਼ੈ ਨੂੰ ਕਾਮਯਾਬ ਕਰਨ 'ਚ ਇੰਡੀਆ ਅਲਾਇੰਸ, ਇੰਡੀਆ ਅਲਾਇੰਸ ਉਹਦਾ ਹੱਥ।
ਸਿੱਧਮ ਸਿੱਧੇ ਇਲਜ਼ਾਮ ਜਿਹੜੇ ਆ ਸੁਖਜਿੰਦਰ ਰੰਧਾਵਾ ਤੇ ਲੱਗੇ ਆ। ਅਕਾਲੀਆਂ ਨੇ ਸਿੱਧਮ ਸਿੱਧੇ ਇਸ ਇਸ ਮਾਮਲੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਸਾਹਮਣੇ ਆਇਆ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਉਹਦਾ ਭਰਾ ਇੰਨੇ ਲੰਬੇ ਸਮੇਂ ਤੋਂ ਸਰਪੰਚ ਰਿਹਾ, ਉਦੋਂ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਉਹਨੇ ਕਿਹਾ ਕਿ ਜੇਕਰ ਕੋਈ ਸੁਖਬੀਰ ਸਿੰਘ ਬਾਦਲ ਦੀ ਸਟੇਜ ਤੇ ਅਜਿਹਾ ਬੰਦਾ ਬੋਲ ਕੇ ਚਲੇ ਜਾਂਦਾ ਜਾਂ ਇਹਨਾਂ ਦੇ ਕਰੀਬ ਖੜਦਾ, ਇਹਦਾ ਮਤਲਬ ਇਹ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਕੰਮ ਕਰਦਾ ਹੈ। ਇਹ ਗੱਲ ਉਹਨਾਂ ਨੇ ਕਹੀ। ਆਪਾਂ ਸੁਖਜਿੰਦਰ ਰੰਧਾਵਾ ਹੋਰਾਂ ਨੂੰ ਵੀ ਸੁਣਦੇ ਚੱਲਦੇ ਹਾਂ।
ਵੇਖੋ, ਗੱਲ ਸੁਣੋ, ਉਹਦਾ ਬ੍ਰਦਰ ਅੱਜ ਤੋਂ ਨਹੀਂ, ਸਤਾਨਵੇਂ ਤੋਂ ਪਿੰਡ ਦਾ ਸਰਪੰਚ ਹੈ। ਅ ਸਤਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣੇ, ਕਿਉਂ ਨਹੀਂ ਇਹਨਾਂ ਨੇ ਇਹਦੇ ਤੇ ਇਨਕੁਆਇਰੀ ਕੀਤੀ? ਦਸ ਸਾਲ ਫੇਰ ਸਰਕਾਰ ਰਹੀ, ਕਿਉਂ ਨਹੀਂ ਕੀਤੀ? ਅੱਜ ਜਿਹੜੇ ਜਿਵੇਂ ਜਫਰਵਾਲ ਤੇ ਜਾਂ ਗੁਰਦੀਪ ਸਿੰਘ ਜਿਹੜਾ ਉੱਥੇ ਬਾਬੇ ਬਕਾਲੇ ਅੰਮ੍ਰਿਤਪਾਲ ਦੇ, ਉਹ ਜੇ ਕੋਈ ਕੱਲ ਨੂੰ ਕਰਦਾ ਤੇ ਮੈਂ ਕਹਾਂਗਾ ਕਿ ਇਹ ਸੁਖਬੀਰ ਬਾਦਲ ਦੀ ਸਟੇਜ ਤੋਂ ਬੋਲੇ ਸੀ ਤੇ ਇਹਨਾਂ ਨੇ ਕੀਤਾ। ਇਹ ਜਿਹੜੀ ਗੱਲਾਂ ਨੇ, ਇਹਦੇ ਵਿੱਚ ਮੈਂ ਡਾਕਟਰ ਦਲਜੀਤ ਚੀਮੇ ਨੇ ਜਿਹੜੀ ਕੀਤੀ ਆ, ਮੈਂ ਉਹਨੂੰ ਨੋਟਿਸ ਵੀ ਭੇਜਾਂਗਾ ਔਰ ਮੈਂ ਗਵਰਨਮੈਂਟ ਆਫ ਇੰਡੀਆ ਕੋਲ ਡਿਮਾਂਡ ਕਰਦਾ ਕਿ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਲੇਸ਼ਨ ਨੇ ਬੈਡ ਐਲੀਮੈਂਟਸ ਨਾਲ ਕਿ ਅਕਾਲੀ ਦਲ ਵਾਲਿਆਂ।
ਕੁੱਲ ਮਿਲਾ ਕੇ ਗੇਮ ਕਿਹੜੇ ਪਾਸੇ ਜਾਣੀ ਹੈ ਕੋਈ ਪਤਾ ਨਹੀਂ। ਸੁਖਜਿੰਦਰ ਰੰਧਾਵਾ ਵਰਸਸ ਅਕਾਲੀ ਦਲ ਦੀ ਬਾਕੀ ਲੀਡਰਸ਼ਿਪ। ਸੁਖਜਿੰਦਰ ਰੰਧਾਵਾ ਦੇ ਬੜੇ ਗੰਭੀਰ ਇਲਜ਼ਾਮ ਨੇ, ਹਾਲਾਂਕਿ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ। ਮਸਲਾ ਇਹ ਜਾਂਚਦਾ ਹੈ ਕਿ ਨਰਾਇਣ ਸਿੰਘ ਨੇ ਕਿਹਦੇ ਕਹਿਣ ਤੇ ਸਾਰਾ ਕੁਝ ਕੀਤਾ ਜਾਂ ਫਿਰ ਉਹਨਾਂ ਨੇ ਆਪਣੀ ਮਰਜ਼ੀ ਤੇ ਇੱਛਾ ਨਾਲ ਕੀਤਾ। ਦੇਖੋ, ਬੇਸ਼ੱਕ ਤਖਤ ਸਾਹਿਬ ਤੋਂ ਜਿਹੜੀ ਆ ਸਜ਼ਾ ਲੱਗ ਗਈ ਹੋਵੇ, ਪਰ ਸਿੱਖਾਂ ਦਾ ਇੱਕ ਵੱਡਾ ਹਿੱਸਾ ਇਸ ਨੂੰ ਇਸ ਤੋਂ ਸੰਤੁਸ਼ਟ ਨਹੀਂ ਹੈ। ਇਹ ਵੀ ਗੱਲ ਜੱਗ ਜ਼ਾਹਰ ਹੈ ਤੇ ਇਹ 'ਚ ਕੋਈ ਦੋ ਰਾਇਵਾਂ ਨਹੀਂ, ਤੇ ਸਿੱਖ ਵਿਦਵਾਨ ਵੀ ਇਸ ਤੇ ਜਿਹੜਾ ਮਤਭੇਦਿਤ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਸੁਰ ਨਹੀਂ ਹੈ ਇਸ ਮਾਮਲੇ ਦੇ ਵਿੱਚ। ਸੁੱਖੀ ਰੰਧਾਵਾ ਜੇਕਰ ਦੋਸ਼ੀ ਨੇ ਤਾਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਇਸ ਦੀ ਸਜ਼ਾ ਤੈਅ ਕੌਣ ਕਰੇਗਾ? ਇਹ ਤਾਂ ਪੁਲਿਸ ਕਰੇਗੀ ਕਿ ਪੁਲਿਸ ਇਹ ਜਾਂਚ ਕਰੇ, ਇਸ ਦੀ ਹਾਈ ਪ੍ਰੋਫਾਈਲ ਜਾਂਚ ਕਰਾਈ ਜਾਵੇ। ਜੇਕਰ ਸੁੱਖੀ ਰੰਧਾਵਾ ਦਾ ਕੋਈ ਲਿੰਕ ਤੇ ਜਾਂ ਸਬੰਧ ਸਾਹਮਣੇ ਆਉਂਦਾ ਤਾਂ ਸੁੱਖੀ ਰੰਧਾਵਾ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ।